ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਨਜ਼ਦੀਕੀ ਪਿੰਡ ਪੁਰਿਆਣਾ ਦੇ ਵਾਸੀ ਚੋਰਾਂ ਦੀ ਦਹਿਸ਼ਤ ਤੋਂ ਖਾਸੇ ਪਰੇਸ਼ਾਨ ਸਨ। ਪਿੰਡ ਵਾਸੀਆਂ ਵੱਲੋਂ ਮੁਸਤੈਦੀ ਰੱਖੀ ਗਈ, ਜਿਸ ਦੇ ਸਿੱਟੇ ਵਜੋਂ ਉਹਨਾਂ ਨੇ ਮੋਟਰਾਂ ਤੇ ਤਾਰ ਚੋਰੀ ਕਰਨ ਵਾਲੇ ਚੋਰ ਨੂੰ ਕਾਬੂ ਕਰ ਲਿਆ। ਪਰ ਚੋਰ ਨੂੰ ਫੜਨ ਤੋਂ ਬਾਅਦ ਪਿੰਡ ਵਾਸੀ ਪਰੇਸ਼ਾਨ ਹੋ ਗਏ, ਕਿਉਂਕਿ ਚੋਰ ਨਸ਼ੇ ਦਾ ਆਦੀ ਹੈ ਤੇ ਪੁਲਿਸ ਨੂੰ ਸਵੇਰੇ ਛੇ ਵਜੇ ਤੋਂ ਪਿੰਡ ਵਾਸੀ ਫੋਨ ਕਰ ਰਹੇ ਸਨ ਕਿ ਅਸੀਂ ਚੋਰ ਫੜਿਆ, ਇਸ ਨੂੰ ਆ ਕੇ ਲੈ ਕੇ ਜਾਓ, ਪਰ ਪੁਲਿਸ ਨੇ ਪੂਰੀ ਲਾਪਰਵਾਹੀ ਦਿਖਾਈ। ਮੀਡੀਆ ਦੇ ਪਹੁੰਚਣ ਤੋਂ ਬਾਅਦ ਪੁਲਿਸ ਬਾਰਾਂ ਵਜੇ ਦੇ ਕਰੀਬ ਆਂਦੀ ਹੈ ਤੇ ਆ ਕੇ ਬਹਾਨਿਆਂ ਦੀ ਬਰਸਾਤ ਕਰ ਦਿੰਦੇ ਨੇ। ਲੋਕਾਂ ਦੇ ਮਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਰਵੱਈਏ ਨੂੰ ਲੈ ਕੇ ਖਾਸਾ ਰੋਸ ਪਾਇਆ ਜਾ ਰਿਹਾ ਹੈ। ਲੋਕ ਚੋਰਾਂ ਦੀ ਦਹਿਸ਼ਤ ਤੋਂ ਖਾਸੇ ਪਰੇਸ਼ਾਨ ਹਨ। ਇੱਕ ਜ਼ਿਮੀਂਦਾਰ ਨੇ ਤਾਂ ਆਪਣੀ ਹੱਡ ਬੀਤੀ ਦੱਸਦੇ ਰੋ ਪਿਆ।
ਕੰਧਾਂ ਦੇ ਵਿੱਚੋਂ ਮੋਟਰਾਂ ਪਹਿਲਾਂ ਤਾਂ ਮੋਨੋਬਲਾਕ ਮੋਟਰਾਂ ਲੈਂਦੀਆਂ ਰਹੀਆਂ, ਵਿੱਚੋਂ ਤਾਰਾਂ ਕੱਢ ਕੇ ਲੈ ਜਾਂਦੇ ਸੀ। ਉਹ ਜਦੋਂ ਸਾਰੀਆਂ ਮੋਟਰਾਂ ਮੁੱਕ ਗਈਆਂ ਸਾਰੇ ਮੰਡ ਦੇ ਵਿੱਚੋਂ, ਤੇ ਫਿਰ ਇਹਨਾਂ ਨੇ ਤਾਂਬੇ ਦੀਆਂ ਤਾਰਾਂ ਜਿਹੜੀਆਂ ਸਮਰਸੀਬਲ ਮੋਟਰਾਂ ਦੀਆਂ, ਉਹ ਤਾਰਾਂ ਵੱਢਣੀਆਂ ਸ਼ੁਰੂ ਕਰਤੀਆਂ। ਇਹ ਰਾਤ ਭਰਵਾਣੇ ਦੇ ਮੁੰਡਿਆਂ ਨੇ ਇੱਥੋਂ ਸਵੇਰੇ ਫੜਿਆ ਇਹਨੂੰ ਪੰਜ ਛੇ ਵਜੇ, ਛੇ ਵਜੇ ਦੇ ਥਾਣੇ ਫੋਨ ਲਾਇਆ, ਅਜੇ ਤੱਕ ਕੋਈ ਪੁਲਿਸ ਵਾਲਾ ਵੀ ਨਹੀਂ ਆਇਆ। ਤੇ ਨਾ ਇਹ ਇਹ ਕਹਿੰਦਾ ਮੈਂ ਕਵਾੜੀਏ ਕੋਲ ਲੈ ਜਾਂਦਾ ਤੁਹਾਨੂੰ, ਅਸੀਂ ਡਰਦੇ ਲਿਜਾਂਦੇ ਨਹੀਂ ਵੀ ਅੱਗੋਂ ਕੀ ਕਰੀਏ ਹੁਣ ਕਵਾੜੀਏ ਦਾ, ਮਹੂਆਂ ਦਾ ਕਵਾੜੀਏ ਕੋਲ ਲੈ ਜਾਂਦਾ, ਇੱਥੇ ਸਮਾਨ ਵੇਚਦੇ ਆ।
ਕਿੰਨੇ ਕੁ ਵਜੇ ਦਾ ਫੋਨ ਕੀਤਾ ਹੋਇਆ ਪੁਲਿਸ ਨੂੰ?
ਛੇ ਵਜੇ ਦਾ।
ਤੇ ਹੁਣ ਕੀ ਸਮਾਂ ਹੋ ਗਿਆ?
ਹੁਣ ਤਾਂ ਮੇਰੇ ਖਿਆਲ ਗਿਆਰਾਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ,
ਤੇ ਆਏ ਨਹੀਂ?
ਕੋਈ ਨਹੀਂ ਆਇਆ ਅਜੇ ਤੱਕ।
ਕਿੰਨੀ ਕੁ ਵਾਰੀ ਫੋਨ ਲਾ ਚੁੱਕੇ ਥਾਣੇ?
ਪੰਜ ਛੇ ਵਾਰੀ ਲਾਤਾ।
ਕਿੰਨਾ ਗੱਲ ਹੋ ਰਹੀ ਥਾਣੇ ਫੋਨ ਲਾ ਕੇ?
ਮੁਨਸ਼ੀ ਨਾਲ ਹੋ ਰਹੀ, ਮੁਨਸ਼ੀ ਕਹਿੰਦਾ ਮੈਂ ਛੁੱਟੀ ਤੇ ਅੱਜ, ਕਹਿੰਦਾ ਸਤਵਿੰਦਰ ਸਿੰਘ ਆਉਂਦਾ ਆਉਂਦਾ ਸੀ, ਚੱਲ ਪਿਆ ਉੱਧਰੋਂ।
ਅੱਛਾ, ਮੁੰਸ਼ੀ ਦਾ ਕੀ ਨਾਮ ਆ?
ਜਗਦੀਪ ਸਿੰਘ ਲਾਹੌਰੀਆ।
ਠੀਕ ਹੈ।
ਉਹ ਆਪ ਨਹੀਂ ਫੜਿਆ ਜੀ, ਨਾ ਤਾਂ ਮੈਂ ਕੋਈ ਕਰਦਾ ਹੀ ਫੜਿਆ ਗਿਆ ਜੀ। ਮੈਂ ਤਾਂ ਆਪਣੇ ਆਪ ਇਧਰੋਂ ਬੰਨ ਵੱਲੋਂ ਆਇਆ ਸੀ ਤੇ ਮੈਂ ਭਾਊ ਨੂੰ ਪੁੱਛਿਆ, ਮੈਂ ਦਾਰੇ ਵੱਲ ਨੂੰ ਰਸਤਾ ਕਿਹੜਾ ਜਾਂਦਾ ਜੀ?
ਹੂੰ ਹੂੰ
ਇਹ ਕਹਿੰਦੇ ਤੁਸੀਂ ਸਾਡੀਆਂ ਮੋਟਰਾਂ ਇਧਰੋਂ ਲੈਂਦੀਆਂ ਤੇ ਮੋਟਰਾਂ ਲਾਉਣ ਆਇਆ ਤੂੰ। ਠੀਕ ਹੈ ਜੀ।
ਤੁਸੀਂ ਚੋਰੀ ਕਰਨੀ ਆਏ ਸੀਗੇ?
ਹਾਂਜੀ, ਮੈਨੂੰ ਹਾਂ ਨਹੀਂ, ਮੈਨੂੰ ਬੰਦਾ ਮੁੰਡਾ ਲੈ ਕੇ ਆਇਆ ਹੈ ਕੋਈ, ਠੀਕ ਹੈ ਜੀ।
ਆਏ ਸੀ? ਨਹੀਂ ਆਏ ਚੋਰੀ। ਹੂੰ
ਤੇ ਪਰ ਉਹਨਾਂ ਮੈਂ ਇੱਥੋਂ ਚੋਰੀ ਕੀਤੀ ਨਹੀਂ ਅੰਕਲ ਜੀ, ਮੈਂ ਇਹ ਸਾਫ ਸੁਥਰੀ ਗੱਲ ਕਹਿੰਦਾ ਵੀ ਮੈਂ ਚੋਰੀ ਕੀਤੀ ਨਹੀਂ ਇੱਥੋਂ।
ਕਿੰਨੇ ਵਜੇ ਫੜੇ ਤੁਹਾਨੂੰ ਉਹਨਾਂ ਨੇ?
ਹਾਂਜੀ,
ਕਿੰਨੇ ਵਜੇ ਫੜੇ ਤੈਨੂੰ?
ਤੜਕੇ ਫੜਿਆ ਨੌ ਕੁ ਵਜੇ ਜੀ। ਫੜਿਆ ਵੀ ਕਾਹਦਾ, ਮੈਂ ਆਪਣੇ ਆਪ ਹੀ ਆਇਆ ਜੀ।
ਨਹੀਂ, ਤੜਕੇ ਤੜਕੇ ਨੌ ਵਜੇ, ਰਾਤ ਨੌ ਵਜੇ?
ਹਾਂਜੀ, ਨਹੀਂ ਹੁਣੇ ਰਾਤ ਤੜਕੇ ਜੀ ਛੇ ਕੁ ਵਜੇ, ਸਾਢੇ ਪੰਜ, ਯਾਨੀ ਕਿ ਛੇ ਦਾ ਸੱਤ ਦਾ ਟਾਈਮ ਸੀ।
ਹੂੰ ਰੋਟੀ ਪਾਣੀ ਖਵਾਇਆ ਇਹਨਾਂ ਨੇ ਤੈਨੂੰ?
ਹਾਂਜੀ, ਖਵਾਏ ਰੋਟੀ ਪਾਣੀ ਭਾਈ।
ਪੁਲਿਸ ਆਈ ਕਿ ਨਹੀਂ ਅਜੇ?
ਹਾਂਜੀ, ਨਹੀਂ ਜੀ।
ਪੁਲਿਸ ਸੱਦੀ ਇਹਨਾਂ ਨੇ?
ਪੁਲਿਸ ਛੇ ਵਜੇ ਸੱਦੀ ਪਰ ਆਈ ਨਹੀਂ ਅਜੇ।
ਕੀ ਕਾਰਨ ਕੀ ਕਾਰਨ ਕੀ ਬਣਿਆ ਵਾ ਜਿਹੜਾ ਤੁਸੀਂ ਚੋਰੀ ਵਾਲੇ ਰਾਹ ਦੇ ਉੱਤੇ ਤੁਰ ਪਏ?
ਬੰਦੇ ਦਾ ਨਾਂ ਲੈ।
ਨਸ਼ੇ ਦੀ ਪੂਰਤੀ ਲਈ ਚੋਰੀ ਚਾਰੀ ਕਰਦੇ ਆ?
ਜਿਹੜਾ ਲਿਆਇਆ।
ਹੋਰ ਕਿਹੜੇ ਕਿਹੜੇ ਬੰਦੇ ਨਾਲ?
ਹਾਂਜੀ, ਹੋਰ ਇੱਥੋਂ ਦਾ ਹੀ ਇਹ ਮੁੰਡਾ ਇੱਕ ਬਸ ਸਾਹਿਬ ਸਾਹਿਬ।
ਹੈਂ? ਨਹੀਂ, ਤੁਸੀਂ ਇਹ ਚੋਰੀ ਜਿਹੜੀ ਕਰਦੇ ਹੋ ਨਸ਼ੇ ਦੀ ਪੂਰਤੀ ਲਈ ਕਰਦੇ ਆ?
ਹਾਂਜੀ ਹਾਂਜੀ,
ਹੈਂ?
ਬੰਦੇ ਦਾ ਨਾਂ ਦੱਸ ਯਾਰ।
ਨਾਲ ਦਾ ਜਿਹੜਾ ਮੁੰਡਾ ਸੀ ਉਹਦਾ ਕੀ ਨਾਮ ਸੀ?
ਸਾਬਾ ਜੀ ਉਹਦਾ ਨਾਮ, ਇੱਥੋਂ ਦਾ ਹੀ ਰਹਿਣ ਵਾਲਾ ਜੀ,
ਉਹ ਕਿੱਥੋਂ ਦਾ ਰਹਿਣ ਵਾਲਾ? ਇੱਥੋਂ ਦਾ ਕਿੱਥੋਂ ਦਾ?
ਆ ਪਰਵਾਣੇ ਦਾ ਜੀ।
ਅੱਛਾ, ਉਹ ਲੈ ਕੇ ਆਇਆ ਸੀ ਤੈਨੂੰ ਇੱਥੇ?
ਹਾਂਜੀ, ਉਹ ਲੈ ਕੇ ਆਇਆ ਜੀ।
ਠੀਕ ਆ।
ਪਿੰਡ ਦਾ ਨਾਂ ਦੱਸ ਯਾਰ।
ਹਾਂਜੀ
ਤੂੰ ਜਿਹੜਾ ਵਾ ਨਸ਼ੇ ਦੀ ਪੂਰਤੀ ਕਰਕੇ ਨਸ਼ਾ ਇਹ ਚੋਰੀ ਚਾਰੀ ਕਰਦਾ, ਅੱਗੇ ਵੀ ਚੋਰੀਆਂ ਚਾਰੀਆਂ ਕੀਤੀਆਂ ਕਿਤੇ?
ਹਾਂਜੀ ਹਾਂਜੀ, ਨਹੀਂ ਅੱਗੇ ਕਦੀ ਨਹੀਂ ਕੋਈ ਕੀਤੀ ਹੈ ਮੈਂ।
ਇੱਥੇ ਕੀ ਚੋਰੀ ਕਰਨ ਆਏ ਸੀਗੇ?
ਪਤਾ ਨਹੀਂ, ਮੈਨੂੰ ਤਾਂ ਕਹਿੰਦਾ ਇਹ ਕੰਮ ਹੈ ਕੋਈ ਜੀ, ਇਹ ਇਸ ਕਰਕੇ ਲੈ ਕੇ ਆਇਆ ਸੀ।
ਅੱਛਾ। ਫੇਰ ਤੈਨੂੰ ਕਿੱਦਾਂ ਪਤਾ ਲੱਗਾ ਚੋਰੀ ਕਰਨ ਆਇਆ?
ਮੈਨੂੰ ਕਹਿੰਦਾ ਵੀ ਇੱਥੋਂ ਇਸ ਤਰ੍ਹਾਂ ਕੰਮ ਕਰਨਾ। ਮੈਂ ਕਿਹਾ ਵੀ ਮੇਰੀ ਮੇਰੇ 'ਚ ਜਾਨ ਨਹੀਂ ਹੈਗੀ ਨਹੀਂ। ਮੈਂ ਕਿਹਾ ਮੇਰਾ ਗੁੱਟ ਪਹਿਲੋਂ ਟੁੱਟਾ।
ਕਰਨਾ ਖੁੱਲ ਕੇ ਦੱਸ ਮਾੜਾ ਜਿਹਾ।
ਮੈਨੂੰ ਕਹਿੰਦਾ ਜੀ ਵੀ ਇੱਥੇ ਯਾਨੀ ਕਿ ਤਾਰਾਂ ਤੂਰਾਂ ਮੋਟਰਾਂ ਮਾਟਰਾਂ ਦਾ ਕੰਮ ਆ। ਮੈਂ ਕਿਹਾ ਵੀ ਮੇਰੇ 'ਚ ਜਾਨ ਨਹੀਂ ਹੈਗੀ ਇੰਨੀ ਆ, ਮੇਰਾ ਗੁੱਟ ਦਰਦ ਟੁੱਟਾ ਹੋਇਆ ਪਹਿਲੋਂ ਹੀ, ਤੇ ਮੈਂ ਕਿਹਾ ਵੀ ਮੇਰੇ 'ਚ ਇੰਨੀ ਜਾਨ ਨਹੀਂ ਹੈਗੀ, ਮੈਂ ਇਹ ਕੰਮ ਨਹੀਂ ਕਰ ਸਕਦਾ। ਠੀਕ ਹੈ ਜੀ। ਫਿਰ ਇੱਧਰਲੇ ਬੰਨੇ ਸਿਲੰਡਰਾਂ ਦਾ ਕੰਮ ਉਹਨੇ ਕੀਤਾ ਦੋ ਦਾ।
ਹੂੰ।
ਠੀਕ ਹੈ ਜੀ। ਉਹ ਵੀ ਸਿਲੰਡਰ ਉਹਦੇ ਕੋਲ ਹੀ ਆ, ਪਤਾ ਨਹੀਂ ਕਿੱਥੇ ਰੱਖੇ ਉਹਨੇ, ਕਿੱਥੇ ਨਹੀਂ ਰੱਖੇ ਜੀ।
ਤੇ ਤੁਸੀਂ ਇਹ ਸਾਰਾ ਸਮਾਨ ਵੇਚਦੇ ਕਿੱਥੇ ਸੀਗੇ?
ਉੱਥੇ ਮਖੂ ਹੀ ਦਿੰਦਾ ਸੀ, ਉਹ ਵੀ ਆਪ ਹੀ ਦਿੰਦਾ ਸੀ।
ਤੈਨੂੰ ਪਤਾ ਹੀ ਹੋਊਗਾ ਕਿੱਥੇ ਵੇਚਦਾ ਵਾ।
ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੈਂ ਤਾਂ ਕਬਾੜੀਆ ਕਹਿੰਦੇ ਪਏ ਤੇ ਮੈਂ ਵੀ ਜਿੱਥੇ ਵੇਚਦਾ ਸੀ ਮੈਂ ਦੱਸ ਦੇਣਾ ਤੈਨੂੰ।
ਕੰਮ ਕਾਰ ਕੀ ਕਰਦਾ?
ਮੈਂ ਤਾਂ ਦਿਹਾੜੀ ਦਾ ਪਈ ਕਰਦਾ ਸੀ।
ਠੀਕ।
ਬਹੁਤ ਦੁਖੀ ਆ ਅਸੀਂ। ਜਿਹੜਾ ਚੋਰ ਇਹ ਫੜਿਆ ਵਾ, ਜਿਹੜਾ ਸਮਾਨ ਸਮੂਨ ਇਹਨਾਂ ਲਾਇਆ, ਇਹਨਾਂ ਸਮਾਨ ਲਾ ਲਾ ਕੇ ਪਹਿਲਾਂ ਰੱਖੀ ਜਾਂਦੇ ਆ ਤੇ ਪੰਜੀ ਸੱਤੀ ਦਿਨ ਹੀ ਗੱਡੀ ਮੰਗਾਉਂਦੇ ਆ, ਹਾਥੀ ਗੱਡੀ ਮੰਗਾਉਂਦੇ ਆ। ਹਾਥੀ ਗੱਡੀ ਆ ਮਖੂ ਦੀ ਆ, ਚਾਹੇ ਲੋਹੀਆਂ ਦੀ ਆ, ਉਹ ਗੱਡੀ ਆ ਜਿਹਦਾ ਕੋਈ ਕਾਗਜ਼ ਹੈ ਨਹੀਂ ਵੀ ਪੁਲਿਸ ਫੜ ਵੀ ਲਊ ਤੇ ਜੇ ਭੱਜ ਜਾਵਾਂ ਤੇ ਬੰਦਾ ਨਾ ਫੜਿਆ ਜਾਊ। ਉਹੋ ਜਿਹੀ ਗੱਡੀ ਮੰਗਾਉਂਦੇ, ਸਮਾਨ ਲਾ ਦਿੰਦੇ ਪੰਜੀ ਸੱਤੀ ਦਿਨ ਹੀ। ਤੇ ਇਹ ਤਾਂ ਰੱਬ ਵੱਲੋਂ ਇਸ ਕਰਕੇ ਫੜਿਆ ਗਿਆ ਵੀ ਚੋਰ ਸਮਾਨ ਆਪਦਾ ਲੈ ਗਏ ਆ ਤੇ ਇਹ ਇਹ ਚ ਤੇ ਨਸ਼ਾ ਨੇ ਜ਼ਿਆਦਾ ਕਰ ਲਿਆ, ਚਾਹੇ ਡਿੱਗ ਪਿਆ, ਚਾਹੇ ਇਹਨੂੰ ਛੱਡ ਕੇ ਚੱਲ ਗਏ। ਤੇ ਇਹ ਵਿਚਾਰਾ ਤੁਰਿਆ ਫਿਰਦਾ ਇੱਥੇ ਫੜਿਆ ਗਿਆ। ਤੇ ਮੰਨਦਾ ਜ਼ਰੂਰ ਆ ਵੀ ਅਸੀਂ ਮੋਟਰਾਂ ਵੀ ਲਾਉਣੇ ਆ, ਸਿਲੰਡਰ ਚੋਰੀ ਵੀ ਕਰਦੇ ਆ, ਤਾਰਾਂ ਵੀ ਲਾਉਣੇ ਆ। ਤੇ ਜ਼ਿਮੀਂਦਾਰ ਦਾ ਜ਼ਿਮੀਂਦਾਰਾਂ ਦਾ ਅੱਜ ਖਤਮ ਹੋ ਗਿਆ ਨਾ। ਤੇ ਜੇ ਅਸੀਂ ਪੁਲਿਸ ਕੋ ਜਾਂਦੇ ਆ, ਜੇ ਪੁਲਿਸ ਲੈ ਵੀ ਆ- ਲੈ ਵੀ ਆਉਂਦੀ ਆ, ਚਾਹੇ ਇਹਨੂੰ ਲੈ ਵੀ ਜਾਂਦੀ ਆ, ਪੁਲਿਸ ਸਾਨੂੰ ਪੁੱਛਦੀ ਵੀ ਇਹਨੂੰ ਅਸੀਂ ਕੀ ਕਰੀਏ? ਪੁਲਿਸ ਨੂੰ ਪਤਾ ਹੀ ਨਹੀਂ ਵੀ ਇਹਨੂੰ ਅਸੀਂ ਕੀ ਕਰੀਏ। ਫਿਰ ਉਹ ਇਹ ਆਪ ਦੱਸਦੇ ਵੀ ਅਸੀਂ ਨਸ਼ਾ ਕਰਦੇ ਹਾਂ। ਪੁਲਿਸ ਇਸ ਤੱਕ ਪੁੱਛਦੀ ਤੁਸੀਂ ਨਸ਼ਾ ਕ- ਕੀ ਇਹ ਕੀ ਕੀਤਾ, ਕਿੱਥੋਂ ਆ, ਲੈਨੇ ਕਿੱਥੋਂ ਆ? ਪੁਲਿਸ ਪੁੱਛਦੀ ਨਹੀਂ। ਜੇ ਪੁੱਛਦੀ ਵੀ ਆ ਤੇ ਸਾਨੂੰ ਕੋਈ ਉਹਦਾ ਸ- ਜਵਾਬ ਹੀ ਨਹੀਂ ਦਿੰਦੀ ਪੁਲਿਸ ਵੀ ਨਸ਼ਾ ਆਉਂਦਾ ਕਿੱਥੋਂ ਆ, ਇਹ ਦਿੰਦਾ ਤੈਨੂੰ ਕੌਣ ਆ, ਕਿੱਥੇ ਬਹਿ ਕੇ ਤੁਸੀਂ ਕਿੰਨਾ ਜਣਾ ਪੀਤਾ, ਕੀ ਗੱਲ ਆ, ਕੀ ਨਹੀਂ। ਪੁਲਿਸ ਅੱਗੋਂ ਸਗੋਂ ਸਾਨੂੰ ਕਹਿੰਦੀ ਆ ਸਾਡੇ ਕੋਲ ਮਰ ਗਿਆ, ਤੇ ਜੇ ਸਾਡੇ ਕੋਲ ਇੱਥੇ ਮਰ ਗਿਆ ਇਹ ਨਸ਼ਾ ਖਾ ਕੇ ਤੇ ਅਸੀਂ ਖਤਮ, ਤੇ ਪੁਲਿਸ ਕਿੱਦਾਂ ਖਤਮ ਹੋ ਜੂਦੀ ਹੈ? ਪੁਲਿਸ ਕਿੱਦਾਂ ਖਤਮ ਹੋ ਜੂਦੀ? ਇਹਨੂੰ ਪੁੱਛਣ ਵੀ ਕਿੰਨੇ ਬੰਦੇ ਆ, ਕਿੱਥੇ ਲਗਾਏ ਮਾਲ ਤੇ ਕਿੱਥੇ ਜਾ ਕੇ ਵੇਚਿਆ, ਇਹ ਸਾਰਾ ਕੁਝ ਦੱਸੂ, ਪਿਆਰ ਨਾਲ ਦੱਸੂ, ਇੱਕ ਪਟਾ ਵੀ ਨਹੀਂ ਖਾਣਾ ਇਹਨੇ। ਪਰ ਪੁਲਿਸ ਪੁਲਿਸੇ ਸਹੀ ਨਾ।
ਉਦੋਂ ਤੁਹਾਡੇ ਸਾਹਮਣੇ ਦੱਸਣ ਡਿਆ।
ਹੁਣ ਸਾਡੇ ਪਿੰਡ ਦਾ ਸਾਡੇ ਪਿੰਡ ਦਾ ਇੱਕ ਮੁੰਡਾ ਦੱਸਣ ਦਾ, ਇੱਕ ਮੁੰਡਾ ਦੱਸਣ ਦਾ, ਇਹ ਤਾਂ ਹੁਣ ਇੱਕ ਦੱਸਦਾ।
ਹੂੰ।
ਤੇ ਮੈਂ ਉਸੇ ਵੇਲੇ ਆ ਗਿਆ।
ਨਹੀਂ, ਘਟਨਾ ਕੀ ਸਾਰੀ ਧਿਆਨ ਦੇ ਵਿੱਚ ਆਈ ਹੈ? ਤੁਹਾਨੂੰ ਆਇਆ ਨੂੰ ਦਸ ਕੁ ਮਿੰਟ ਹੋ ਗਏ ਆ ਤਕਰੀਬਨ।
ਅਜੇ ਤੇ ਨਹੀਂ ਆਈ, ਅਜੇ ਤੇ ਇੰਨਾ ਪਤਾ। ਹਾਂਜੀ, ਤੁਸੀਂ ਗੱਲਬਾਤ ਡੇ ਜੀ ਉਹਦੇ ਨਾਲ ਕਰਨ, ਮੈਂ ਨਹੀਂ ਅਜੇ ਤੇ ਲਾਗੇ ਗਿਆ।
ਇਹ ਗੱਲਬਾਤ ਪੁੱਛੀ ਤਾਂ ਹੋਊਗੀ, ਤੁਸੀਂ ਇੱਥੇ ਆਏ ਹੋ, ਸਰਪੰਚ ਸਾਹਿਬ ਨੇ ਕੁਛ ਤਾਂ ਦੱਸਿਆ ਹੋਊਗਾ ਤੁਹਾਨੂੰ।
ਨਹੀਂ, ਸਰਪੰਚ ਸਾਹਿਬ ਨੇ ਇਹੋ ਦੱਸਿਆ ਵੀ ਆਪਾਂ ਚੋਰ ਫੜਿਆ ਵਾ ਤੇ ਉਹ ਬਾਲਿਆ ਵਾ, ਇਹੋ ਗੱਲ ਹੋਈ।
ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ ਕਿ ਇਲਾਕੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪੁਲਿਸ ਜਿਹੜੀ ਆ ਆਪਣਾ ਕੰਮ ਠੀਕ ਤਰੀਕੇ ਨਾਲ ਨਹੀਂ ਕਰ ਰਹੀ ਹੈਗੀ। ਕੀ ਕਹਿਣਾ ਚਾਹੋਗੇ?
ਅਸੀਂ ਤਾਂ ਠੀਕ ਤਰੀਕੇ ਨਾਲ ਕਰ ਰਹੇ ਹਾਂ ਜੀ, ਜਿੰਨੀ ਕੁ ਫੋਰਸ ਆ, ਠੀਕ ਹੈ ਜੀ, ਉਸ ਹਿਸਾਬ ਨਾਲ।
ਸਰ, ਪਿੰਡ ਵਾਲਿਆਂ ਦੀ ਇੱਕ ਹੋਰ ਗੱਲ ਕਹਿਣੀ ਕਿ ਉਹ ਸਵੇਰੇ ਛੇ ਵਜੇ ਦਾ ਤਕਰੀਬਨ ਫੋਨ ਕਰ ਰਹੇ ਆ, ਪਰ ਪੁਲਿਸ ਤੁ- ਅ, ਤੁਸੀਂ ਹੁਣ ਆਏ ਆ, ਬਟ ਸਵੇਰ ਦੀ ਪੁਲਿਸ ਨਹੀਂ ਆ ਰਹੀ ਸੀ।
ਜਿੰਨੇ ਵਜੇ ਮੈਨੂੰ ਪਤਾ ਲੱਗਾ ਨਾ ਜੀ, ਮੈਂ ਉਸੇ ਵੇਲੇ ਆ ਗਿਆ। ਇਹਨਾਂ ਨੂੰ ਮੈਂ ਵੀ ਦੱਸਿਆ ਏ,
ਉਹ ਅਸੀਂ ਤੇ ਜੀ ਮੁਨਸ਼ੀ ਨੂੰ ਲਾਉਂਦੇ ਰਹੇ ਫੋਨ, ਮੁਨਸ਼ੀ ਨੇ ਗਾਂਹ ਕਿਤੇ ਇਹਨਾਂ ਦਾ ਨੰਬਰ ਇਹ ਤੇ ਕਪੂਰਥਲੇ ਵੀ
ਇਹ ਮੈਂ ਜਿੱਥੇ ਆ ਇਹਨਾਂ ਨੂੰ ਉਹ ਵੀ ਦੱਸਿਆ ਵੀ ਮੈਂ ਇੱਥੇ
ਇੱਕ
ਕਪੂਰਥਲੇ ਡਿਊਟੀ ਆ ਸਾਡੀ।
ਆ।
ਮਿੰਟ ਜੀ, ਇੱਕ ਮਿੰਟ ਜੀ, ਉਹ ਦੱਸਦੇ ਪਏ ਮਾਈਕ ਉਹਨਾਂ ਨੂੰ।
ਕੋਈ ਨਹੀਂ, ਇਹਨਾਂ ਭਾਜੀਆਂ ਨੂੰ ਪਤਾ, ਤੁਸੀਂ ਵੀ ਦੱਸ ਸਕਦੇ। ਇਹਨਾਂ ਨਾਲ ਸਾਰੀ ਗੱਲ ਹੋਈ ਤਾਂ ਹੀ ਦੱਸਦੇ ਆ ਜੀ ਵੀ ਮੈਂ ਕਿਹਾ ਮੈਂ ਇੱਥੇ ਡਿਊਟੀ ਤੇ ਆ ਬੂਸੋਵਾਲ, ਤੇ ਮੈਂ ਉੱਥੋਂ ਆ ਜਾਂਦਾ,
ਕਹਿੰਦਾ ਵੀ ਕਪੂਰਥਲੇ ਡਿਊਟੀ ਪਈ ਕੋਈ, ਉੱਥੇ ਕੋਈ ਸਾਡਾ ਲੜਾਈ ਝਗੜਾ ਹੋਇਆ।
ਹੂੰ ਹੂੰ।
ਉੱਥੋਂ ਆ ਗਿਆ ਮੈਂ।
ਨਹੀਂ, ਮੁੰਸ਼ੀ ਸਾਹਿਬ ਨੂੰ ਫੋਨ ਲਗਾਏ ਜਾ ਰਹੇ ਸੀਗੇ, ਕਿਹਾ ਜਾ ਰਿਹਾ ਵੀ ਮੁੰਸ਼ੀ ਸਾਹਿਬ ਨੇ ਜਿਹੜਾ ਰਿਸਪੌਂਸ ਨਹੀਂ ਦਿੱਤਾ ਤੁਹਾਨੂੰ, ਜਿਹੜਾ ਧਿਆਨ ਦੇ ਵਿੱਚ ਜਦੋਂ ਆਇਆ ਤੁਸੀਂ ਆ ਗਏ।
ਬਿਲਕੁਲ ਜੀ।
ਮੁੰਸ਼ੀ ਸਾਹਿਬ ਦੀ ਕੋਈ ਜ਼ਿੰਮੇਵਾਰੀ ਤੈਅ ਨਹੀਂ ਹੁੰਦੀ ਹੈਗੀ?
ਤੇ ਤੁਸੀਂ ਸਿਆਣੇ ਹੁੰਦੀ ਆ ਜੀ ਹਰ ਕਿਤੇ।
ਹੁੰਦੀ ਹੈ?
ਬਾਕੀ ਜਿਹੜੀ ਫੋਰਸ ਸੀ ਜ਼ਿਆਦਾ ਉਹ ਰੇਡ ਤੇ ਗਈ, ਜਾ ਕੇ ਪੁੱਛ ਸਕਦੇ ਜੀ। ਅਜੇ ਵੀ ਮੇਰੇ ਹਿਸਾਬ ਨਾਲ ਥਾਣੇ ਨਹੀਂ ਆਈ।
ਠੀਕ।